ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆ ਗਏ ਤੇ ਜੀ ਸਲਾਣੇ ਮਿਲ ਤੇ ਰਾਤ ਆ ਗਏ ਤੇ ਇੱਕ ਵਜੇ ਵਿਹਲੇ, ਗਿਆਰਾਂ ਵਜੇ ਤੁਰ ਪਏ ਤੇ ਉੱਥੇ ਤੇ ਵਿਹਲੇ ਹੋ ਗਏ, ਇੱਕ ਵਜੇ ਘਰ ਆ ਗਏ ਤੇ ਫਿਰ ਵਧੀਆ ਰਹੇ। ਸਵੇਰੇ ਠੰਡ ਬਹੁਤ ਤੀ, ਠੰਡ ਤੇ ਪਹਿਲਾਂ ਪਹਿਲਾਂ ਪਹੁੰਚ ਗਏ ਤੇ।
ਵਤਨਾਂ ਚ ਆ ਗਏ।
ਲਓ ਜੀ ਇੱਧਰ ਫਿਰ ਅੱਜ ਦਲਵੀਰ ਕੀ ਨਹੀਂ ਆਏ ਵੇ ਤੇ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੁਸੀਂ ਤਾਂ ਮੋਰਿੰਡੇ ਤੋਂ ਪਹਿਲਾਂ ਆ ਗਏ ਜੀ, ਕਿਹੜਾ ਇੱਥੇ ਛੁੱਟ ਕੇ ਆਏ ਹੁੰਦੇ।
ਹੂੰ, ਇਹ ਤਾਂ ਕਣੇ ਫਿਰ ਚੱਲਦੀ ਹੈ।
ਹੈ ਚੱਲਦੀ ਆ ਭਾਈ, ਮੰਨ ਗਏ।
ਹਾਂ,
ਮੋਰਿੰਡੇ ਦੇ ਘੰਟਾ ਪਹਿਲਾਂ ਹੋਰ ਭੇਜ ਦੇਣਾ ਤੁਹਾਨੂੰ।
ਹੂੰ, ਆ ਦੇਖ ਪਿੱਛੇ ਫੋਨ ਤੇ
ਅੱਛਾ, ਕਿੰਨਾ ਹੋਇਆ?
ਪਰਚੀ ਫੇਰ, ਪਰਚੀ ਫੇਰ ਲਿਆਂਦੀ, ਉਹ ਤਾਂ ਵਧੀਆ ਹੋ ਗਿਆ।
ਅੱਛਾ।
ਹਾਂ, ਆਹ ਪਰਚੀ ਫੇਰ ਲਿਆਂਦੀ।
ਹੂੰ
ਹਾਂ, ਹੁਣ ਕੱਲ੍ਹ ਨੂੰ ਘੜੂੰਗੇ, ਪਰਸੋਂ ਨੂੰ ਫੇਰ ਜਾਊਂਗੇ ਸਲਾਣਾ।
ਹੂੰ ਅੱਛਾ, ਅੱਜ ਮੈਂ ਕਹਿੰਦਾ ਉੱਧਰ ਘਟਦੇ ਗੱਲ ਵੀ।
ਜੱਲੇ ਦੇ ਘਟਦੇ ਅੱਜ, ਕੱਲ੍ਹ ਨੂੰ ਮੇਰੇ ਘੜੂੰਗੇ, ਪਰਸੋਂ ਨੂੰ ਫੇਰ ਸਾਂ ਫੇਰ ਸਲਾਣੇ ਪਹੁੰਚਾਂਗੇ।
ਅੱਛਾ, ਸਲਾਣਾ ਹੀ ਜਾਣਾ ਫਿਰ। ਅੱਛਾ,
ਹਾਂ, ਉੱਥੇ ਤੇ ਆ ਕੇ ਫੇਰ ਭਰ ਦੇਣੀ ਆ।
ਹੋਰ? ਹਾਂ, ਫੇਰ ਫੇਰ ਮੋਰਿੰਡੇ, ਫੇਰ ਮੋਰਿੰਡੇ।
ਹੁਣ ਇਹ ਕੰਮ ਰਹਿਣਾ ਹਲੇ, ਉਹਦੇ ਬਾਅਦ ਮੋਰਿੰਡਾ ਸ਼ੁਰੂ ਕਰੂੰਗੇ। ਪਹਿਲਾਂ ਜਿੰਨਾ ਚਿਰ ਸਲਾਣਾ ਲੋਟ ਆਉਂਦਾ ਉਹਨਾਂ ਚਿਰ ਸਲਾਣੇ ਪਾਈਏ।
ਹੂੰ, ਇਹ ਇਹਨੂੰ ਕਹੇ ਦਿੰਦੇ ਪਏ ਨੇ ਬੰਦ ਕਰ ਦੋ।
ਆਹੋ, ਕਹਿ ਤੁਸੀਂ ਮੈਨੂੰ ਬੰਦ ਕਰ ਲਓ, ਸਲਾਣੇ ਗਿਰ ਲੈਣ ਦੋ।
ਹੈਂ, ਉਧਰ ਨੂੰ ਜਾਣ ਦੋ ਸਾਨੂੰ।
ਹਾਂ, ਹੋਰ ਫਿਰ ਤੇਰੇ ਕਦੋਂ ਆਉਂਦੇ ਹਲੇ?
ਮੈਂ ਠੀਕ ਆ। ਮੈਂ ਤਾਂ ਪਾਣੀ ਲਾਇਆ ਜੇ ਪਰਸੇ ਉੱਥੇ।
ਵਧੀਆ ਪਾਣੀ ਚਾਹੀਦਾ ਹੀ ਹੈ। ਔਰ ਫਿਰ ਅੱਜ ਸਾਜਰੀ ਕੱਖ ਵੱਢਣ ਗਿਆ।
ਉਹ ਫਿਰ ਅਸੀਂ ਲੰਬੀ ਰੇਤ ਦੇ ਘੋੜੇ ਤੈਨੂੰ ਤਾਂ ਇਹ ਕਿਤੇ ਮੁੱਕਣਾ, ਇਹ ਪਲਾਟ ਕਿਤੇ ਮੁੱਕਣਾ ਸੀ ਇੱਥੇ ਤੁਹਾਡੇ ਨਾਲੇ ਵਿਹਲਾ ਹੋਣਾ।
ਹਾਂ, ਇਹ ਤਾਂ ਹੈ ਫਾਰਮ। ਹਾਂ, ਨਾਲ
ਤੁਹਾਡੀ ਜੇ ਮੇਰੀ ਜੇ ਤਿੰਨੋਂ ਆ, ਤੁਹਾਡੀ ਕਿੰਨੀ, ਤੇਰੀ ਕਿੰਨੀ ਆ?
ਹੂੰ, ਮੇਰੀਆਂ ਪਰਚੀਆਂ ਤਮਲ ਡੇਢ ਡੇਢ ਸੌ ਵਾਲੀਆਂ ਕਰਾਈ ਮੈਂ ਸਾਰੀਆਂ ਹੀ।
ਅੱਛਾ, ਤੁਹਾਡੇ ਨਾਲੇ ਵਿਹਲਾ ਹੋਣਾ।
ਅੱਠ ਖਾਣੀ ਨੌ ਹੈ।
ਹੂੰ ਇਹ ਬਾਈ ਤੇਤੀ ਸੌ ਆ, ਤੇਰਾਂ ਕੁ ਸੌ ਨਿਕਲ ਗਿਆ, ਦੋ ਹਜ਼ਾਰ ਪਿਆ ਇਹ ਮਿਲਾ ਕੇ।
ਹੂੰ ਹੂੰ
ਤੂੰ ਗੱਲ ਸੁਣ ਵੀ ਵੀਹ ਤਰੀਕ ਤੱਕ ਆਊਗੀ ਹਨਾ।
ਹਾਂ, ਹੁਣ ਅੱਜ ਕਿਹਾ ਭਾਈਆਂ ਨੂੰ, ਮੈਂ ਕਿਹਾ ਜੇ ਵੱਢੂਗੇ ਰਾਤ ਨੂੰ ਸ਼ਾਮ ਨੂੰ, ਮੈਂ ਕੱਲ੍ਹ ਨੂੰ ਪੂਰਾ ਵੱਢ ਲਓ, ਦੋ ਸੌ ਤੋਂ ਘੱਟ ਨਹੀਂ ਹੋਣਾ ਚਾਹੀਦਾ।
ਹੂੰ ਹਾਂ, ਨਾ ਚਾਹੀਦਾ ਹੀ ਆ ਫਿਰ।
ਹਾਂ, ਮੈਂ ਦੋ ਸੌ ਦੇ ਉੱਪਰ ਹੋਵੇ।
ਕੱਲ ਜਾਂ ਤੂੰ ਲੈ ਕੇ ਲੰਘੇ ਘਰ ਕੋਲ ਨੂੰ, ਮੈਂ ਕਿਤੇ ਸੌ ਕੁਆਂਟਲ ਹੋਰ ਪਾ ਦੇ ਉੱਪਰ, ਇਹਨੂੰ ਕੀ ਪਰਵਾਹ।
ਹਾਂ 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 ਹਾਂ
ਅਹ ਸੜਕ ਦਾ ਹੀ ਹੁੰਦਾ, ਇੱਕ ਵਾਰ ਸੜਕ 'ਤੇ ਚੜ ਗਿਆ ਫਿਰ ਤਾਂ
ਹਾਂ, ਬਸ ਸੜਕ ਚੜ ਗਿਆ, ਕੋਈ ਚੱਕਰ। ਪਿੰਡ 'ਚ ਆਏ ਤਾਰਾਂ ਤੂਰਾਂ ਥੋੜ੍ਹੀਆਂ ਹੁੰਦੀਆਂ।
ਤਾਰਾਂ ਬਸ ਇੱਕ।
ਹੂੰ,
ਹੂੰ ਉਹ ਯਾਰ ਇਹ ਤਾਂ ਆ ਪਾਵੇ ਨਾ ਸਰੋਂ ਜੀ ਵਿੱਚ।
ਪਤਾ।
ਆ ਦੇਖ ਕਿੱਕਣਾ ਲੱਗਿਆ ਹੋਇਆ ਵੱਢਣ।
ਹੂੰ, ਨਾਸ ਮਾਰੇ ਸਾਗ ਵਾਲਿਆਂ ਨੇ।
ਹੋਰ ਯਾਰ
ਚਲੋ ਕੋਈ ਨਹੀਂ, ਸਾਗ ਵੀ ਖਾਣਾ ਯਾਰ ਕਿਸੇ ਨੇ, ਸਾਗ ਤੇਰਾ ਕੰਮ ਦਾ।
ਉਹ ਨਹੀਂ, ਸਾਗ ਸਾਗ ਅਸੀਂ ਅਸੀਂ ਜੇ ਹੁਣ ਕੋਈ ਆ ਕੇ ਤੋੜ ਲਾ ਜਾਵੇ, ਮੈਂ ਰੋਕਦਾ ਨਹੀਂ ਕਿਸੇ ਨੂੰ।
ਮੇਰੀ ਤਾਂ ਆਪ ਸਲਾਹ ਬਣਦੀ, ਮੇਰੀ ਫਿਰ ਮੇਰੀ ਸਲਾਹ ਬਣਦੀ ਵੀ ਕੱਲ੍ਹ ਉਰੀ ਤੋੜਾਂ।
ਅੱਜ ਤੋੜ ਦੂੰ।
ਨਹੀਂ ਨਹੀਂ, ਕੱਲ੍ਹ ਨੂੰ ਤੋੜਨਾ।
ਹਾਂ, ਉਹ ਨਹੀਂ, ਉਹ ਬਸ ਹਲਾ ਲਾ ਲਾ। ਅਸੀਂ ਤਾਂ ਜੇ ਮੂਲੀਆਂ ਨਾਲ ਆ ਖਾਧੀਆਂ, ਇਹ ਵੀ ਵਿੱਚ ਜਾਂਦੀਆਂ, ਸਲਾਦ ਵੀ ਨਾਲੇ ਜਾਂਦਾ।
ਅੱਛਾ, ਠੀਕ ਆ।
ਮੈਂ ਦਾਦਾ ਦੇ ਭਾਈ ਪਾਰਕ ਵੀ ਲਾ ਦਿੰਦੇ।
ਹੂੰ ਹੂੰ ਨਾ ਨਾ ਵਧੀਆ।
ਹਾਂ ਚੱਲ, ਉਹ ਥੋੜਾ ਜਿਹਾ ਚੱਲ ਵੱਢਣੇ ਚ ਪਹਿਲੀ ਵਾਰ ਆ, ਔਖੀ ਹੁੰਦੀ ਆ।
ਹੂੰ ਹਾਂ।
ਗਿਰੇ ਗੁਰੇ ਕਰਕੇ ਅੱਧ ਵਿੱਚੋਂ ਤੋੜਿਆ ਪੈਂਦਾ ਇਹ, ਉਹਦੇ ਕਰਕੇ ਥੋੜਾ ਹੁੰਦਾ
ਹੂੰ ਉਹਦੇ ਕਰਕੇ ਫਰਕ ਪੈਂਦਾ ਕਿਉਂਕਿ ਪਹਿਲੇ ਕਾ ਡੈਡ ਬਾਸ ਹੁੰਦਾ ਏ।
ਡੈਡ ਬਹੁਤ ਹੁੰਦਾ।
ਮੈਂ ਤਾਂ ਜੀ ਤੋੜ ਕੇ ਵੀ ਰਿਹਾ ਨਾ ਤੇਰੀ ਐਨ ਸਾਈਡ ਪਰ ਵੱਟ ਵੱਟ ਪਰ ਤੋੜ ਕੇ ਲੈ ਜਾਊਂਗਾ।
ਚੱਲ ਹੁਣ ਤਾਂ ਗਿਰਿਆ ਹੁਣ ਜਿੱਕਣਾ ਮਰਜ਼ੀ ਜੇ ਪੈ ਕੇ ਤੂੜੀ
<laughs>
ਡੈੜੇ ਤਾਂ ਪਿਆ ਈ।
ਪੈਕ।
ਆਓ ਫਿਰ, ਹੁਣ ਕੋਈ ਚੱਕਰ ਨਹੀਂ ਹੈ।
ਹਾਂ, ਠੀਕ ਹੈ।
ਹੁਣ ਜਿਹੜਾ ਗਿਰ ਗਿਆ ਵਾ ਗਿਰ ਗਿਆ।
ਪਿੱਛੇ ਵਾਲੇ ਘੱਟ ਫੁੱਟਦਾ ਹਨਾ।
ਠੰਡ ਆ ਨਾ ਹਜੇ,
ਹੂੰ
ਬਸ ਹੁਣ ਲੱਗ ਜਾਣਾ ਫੁੱਟਣ ਇਹਨੂੰ।
ਹਾਂ ਹਾਂ।
ਆ ਮੈਂ ਲਾਏ ਨੂੰ ਵਾਢੇ ਨੂੰ ਵੀਹ ਇੱਕੀ ਦਿਨ ਹੋ ਗਏ।
ਅੱਛਾ, ਇੱਕ ਯਾਰ ਸਰ ਦੋ ਯਾਰ ਬਣਾਏ ਬਸ।
ਹਾਂ, ਕਿਆਰੇ ਬਹੁਤ ਬੜੇ ਬੜੇ ਆ।
ਠੀਕ ਆ ਜੀ। ਹਾਂ ਹਾਂ ਵਧੀਆ।
ਮੈਂ ਕਹਿੰਦਾ ਵਿੱਗੇ ਵਿੱਗੇ ਦੇ ਹੋਣੇ ਆ, ਹਨਾ?
ਹੋਊਗਾ ਹੋਊਗਾ।
ਦੋ ਵਿੱਗੇ ਹੀ ਆ, ਵਿੱਗੇ ਵਿੱਗੇ ਦੇ ਹੀ ਆ।
ਹੂੰ ਹੂੰ
ਬੜਾ ਥੋੜਾ ਜਿਹਾ ਤੇ ਵੀ ਇਹ ਕੱਢ ਦੂੰਗਾ ਪੱਚੀ ਕੁ ਦਿਨ।
ਹੁਣ ਫਿਰ ਜਿਹੜਾ ਗੈਰੇ ਲਿਆਈ ਕਰ। ਅੱਛਾ ਅੱਛਾ ਅੱਛਾ, ਵੱਢਣ ਲੱਗੇ ਯਾਰ ਤੇ ਡੈਡੀ ਜਾਂ ਮੈਂ ਚੱਕ ਕੇ ਲੈ ਜਾਵੇ।
ਨਹੀਂ, ਰੇਹੜੀ ਵਾਲੀ ਡਿਊਟੀ ਨਹੀਂ ਆਪਣੀ, ਆਪਣੀ ਵੱਢਣੇ ਤੱਕ ਦਾ ਮਤਲਬ ਆ। ਹਾਂ, ਵੱਢਣਾ ਨਹੀਂ ਉਹਨੇ, ਮੈਂ ਚੱਕਣਾ ਨਹੀਂ।
ਠੀਕ ਆ। ਅੱਛਾ, ਠੀਕ ਆ।
ਇਹ ਮੇਰੀ ਵਾਰੀ ਉਦਣ ਆਉਣੀ ਜਿੱਦਣ ਉਹਨੇ ਮਿਲਣ ਨੂੰ ਜਾਣਾ।
ਅੱਛਾ,
ਨਹੀਂ ਨਹੀਂ,
ਕੋਈ ਨਹੀਂ ਭਾਈ, ਤੇਰਾ ਕਿਹੜਾ ਅਸੀਂ ਲੈ ਆਉਂਗੇ। ਵਾਹ, ਇਹ ਕੰਮ ਨਾ ਖੜ ਜਾਵੇ।
ਆਹ ਕੰਮ ਨਾ ਖੜ ਜਵੇ। ਨਹੀਂ ਹੂੰ ਬਿਲਕੁਲ।
ਹਾਂ, ਇਹ ਜ਼ਰੂਰੀ ਹੈ। ਮਿਲਦਾ ਕਿਆ ਏ, ਸਾਲ ਮੈਂ ਇੱਕ ਜਾਂ ਦੋ ਦਿਨ ਜਾਣਾ ਹੁੰਦਾ ਏ।
ਹੂੰ
ਹੈਂ, ਇਹ ਤਾਂ ਕੰਮ ਰੋਜ਼ ਚੱਲਣਾ।
ਤਿੰਨ ਤਿੰਨ ਵਾਰ ਆ ਬਸ। ਬਿੰਦਰ ਉੱਥੇ ਦਾ ਨਹੀਂ ਜਾਣਾ ਸਮਰਾਲੇ ਸਮਰੂਲੇ ਉੱਥੇ ਨੂੰ, ਸਰਹੰਦ ਸੁੰਦ ਨੂੰ।
ਫੇਰ
ਮੈਂ ਲਾਈਟਾਂ ਲਿਆਉਣੀਆਂ ਯਾਰ, ਟਰੈਕਟਰ ਲਾਉਣੀ ਆ ਸਪੈਸ਼ਲ।
ਕਾਹਨੂੰ ਫਿਰ ਜਾਏ ਉਹਨੇ ਸਪੈਸ਼ਲ ਏ। ਹਾਂ, ਚੱਲ ਚੱਲੀਏ ਹੁਣ ਚੱਲ।
ਚੱਲ ਚੱਲਦੇ ਆ ਫਿਰ। ਕਦ? ਹੁਣ ਨਹੀਂ, ਕੱਲ ਨੂੰ ਚੱਲੂਗੇ, ਕੱਲ ਨੂੰ ਚੱਲੂਗੇ।
ਫੇਰ ਕੱਲ੍ਹ ਨੂੰ ਦੇਖ ਲੈਣਾ, ਕੱਲ੍ਹ ਨੂੰ ਜਾ ਹੋਣਾ ਹੁਣ ਫਿਰ, ਹੁਣ ਪਰਚੀ ਗੇਰ ਕੇ ਆ ਗਏ।
ਹੂੰ ਅੱਛਾ,
ਹੂੰ
ਪਰਚੀ ਦਾ ਨਹੀਂ, ਪਰਸੋਂ ਨੂੰ ਜਾਣਾ ਤੈਂ।
ਫਿਰ ਕੱਲ੍ਹ ਨੂੰ ਫਿਰ ਉਹ ਵੀ ਕਰਨਾ ਪੈਂਦਾ, ਮਈਆਂ ਮੁਈਆਂ ਦੇ ਕੋਲ ਵੀ ਚਾਹ ਚੂਹ ਪਾਣੀ ਪਜਾਉਣਾ ਹੀ ਪੈਂਦਾ।
ਅੱਛਾ,
ਹੂੰ ਤੈਂ ਟਰਾਲੇ ਲਾਉਣੀ ਲੱਟਾਂ।
ਲੋ ਟਰੈਕਟਰ ਨੂੰ ਲਾ ਦੂੰਗਾ, ਟਰਾਲੇ ਨੂੰ ਵੀ ਲਿਆਉਂਗਾ।
ਹਾਂ ਹਾਂ ਠੀਕ ਆ।
ਮੈਂ ਜਗਮਗ ਕਰਾ ਦੀ ਮੈਂ ਕਿਹਾ ਕਿ ਨਹੀਂ ਹੈ
ਆਹੋ, ਚਾਹੀਦੀ ਹੈ, ਚਾਹੀਦੀ ਹੈ। ਮੈਂ ਵੀ ਲਿਆਉਣੀਆਂ ਦੂਈਆਂ ਜਿਹੜੀਆਂ ਥੱਲੇ ਲਾਈ ਟਰੈਕਟਰ ਦੇ, ਉਹ ਲਾਲ ਜੀ, ਉਹੀ ਜਿਹੀ ਦੋ ਹੋਰ ਲੈ ਕੇ ਆਉਣੀਆਂ।
ਚਾਹੀਦੀ ਆ ਉਹ।
ਹਾਂ, ਇੱਕ ਟਰਾਲੇ ਥੱਲੇ ਲਾਤੀ, ਇੱਕ ਟਰੈਕਟਰ ਥੱਲੇ ਲਾਤੀ, ਇੱਕ ਟਰਾਲੇ ਦੇ ਮੁਰਲੇ ਪਾਸੇ ਵੀ ਚਾਹੀਦੀ ਹੈ ਇਹ। ਹਾਂ, ਉਹ ਵੀ ਲਾਉਂਗਾ ਲਿਆ ਕੇ।
ਹੂੰ ਚਾਹੀਦੀ ਆ,
ਹੂੰ ਤੇਰਾ ਮੈਂ ਕੰਮੇ ਖੜਾਤਾ ਆ ਕੇ ਤੇਰਾ।
ਚਾਹੀਦੀ ਆ। ਕਿਹਦਾ? ਨਾ ਨਾ, ਵੱਢ ਬਸ ਉਹ ਵੱਢ ਹੋ ਗਏ, ਇੱਕ ਭਾਂਡਾ ਉਹ ਇੱਕ ਹੋਰ ਵੱਢਣੀ ਆ।
ਅੱਛਾ,
ਆ ਦੋ ਥੱਬੇ ਹੋ ਗਏ ਆ ਚ, ਇਹ ਤਾਂ ਚੱਲੀ ਜਾਣੇ ਬਾਈ, ਕਿ ਨਹੀਂ?
ਠੀਕ ਆ ਜੀ। ਹੂੰ ਹੂੰ ਇਹ ਤਾਂ ਹੈ।
ਹੂੰ
ਇਹ ਯਾਰ ਇੱਕ ਹੋਰ ਹੈ, ਕੱਖ ਵੱਢ ਹੋ ਜਾਣਾ, ਬੰਦਾ ਫ੍ਰੀ ਹੋ ਜਾਂਦਾ। ਨਹੀਂ ਸ਼ਾਮ ਤੱਕ ਆਇਓ, ਹਾਂ ਆਇਓ ਰਹਿੰਦਾ ਵੀ ਆ ਕੱਖ ਵੱਢਣੇ ਦੇ, ਕੱਖ ਵੱਢਣੇ।
ਜਿੱਥੇ ਮਰਜ਼ੀ ਚਲੇ ਜਾ। ਤੇ ਉਹ ਇਹਨੂੰ ਅੱਧਾ ਘੰਟਾ ਹੀ ਲੱਗਦਾ, ਇਹੋ ਕੰਮ ਹੋ ਜਾਂਦਾ ਵੀ ਲੱਤ ਨੂੰ ਰੱਸਾ ਪਿਆ ਹੋਇਆ।
ਹਾਂ, ਬਸ ਬਸ ਬਸ।
ਹੁਣ ਵੱਢਦੇ।
ਸਗੋਂ ਤਾਂ ਐਡਵਾਂਸ ਰੱਖੀ ਕਰ, ਤੀਹ ਪਰ ਵੜ ਜੇ ਕਰ, ਉਹ ਦੂਏ ਦਿਨ ਜਨਾਨੀ ਚੱਕ ਲੈ ਜੇ ਕਰਨੇ, ਦੂਏ ਦਿਨ ਫੇਰ ਵੜਤੇ ਐਡਵਾਂਸ ਇੱਕ।
ਹਾਂ ਹਾਂ, ਹਾਂ, ਸ਼ਾਮ ਨੂੰ, ਸ਼ਾਮ ਦਾ ਹੀ ਰੱਖਣਾ।
ਹਾਂ, ਸ਼ਾਮ ਦਾ ਰੱਖ, ਦੂਏ ਦਿਨ ਸਵੇਰੇ ਆਪਣਾ ਇਸ ਟਾਈਮ ਡੈਡੀ ਚੱਕ ਲੈ ਜਾਵੇ।
ਜਦ ਮੈਂ ਫੈ ਜਦ ਮੈਂ ਫੈਕਟਰੀ 'ਚ ਲੱਗਿਆ ਹੋਇਆ ਤਾਂ ਜਾਂ ਮੈਂ ਇਹੀ ਕੰਮ ਕਰਦਾ ਤਾ, ਸ਼ਾਮ ਨੂੰ ਵੱਢਣੇ ਮੈਂ।
ਅੱਛਾ, ਠੀਕ ਆ।
ਐਂ ਘਰ ਦਾ ਕੰਮ ਨਿਬੜਾ ਕੇ ਆ ਕੇ ਫਿਰ ਵੱਢਣੇ ਆਪਣੇ।
ਹਾਂ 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 ਹਾਂ।
ਹਨੇਰਾ ਵੀ ਹੁੰਦਾ ਤਾਂ ਮੈਨੂੰ, ਵੱਢ ਕੇ ਮੈਂ ਚਲੇ ਜਾਣਾ, ਫਿਰ ਦੂਏ ਦਿਨ ਜਾਂ ਮਰਜ਼ੀ ਚੱਕ ਲਓ ਹਨਾ।
ਅੱਛਾ, ਹਾਂ ਹਾਂ, ਇਹ ਤਾਂ ਹੈ। ਉਹੀ ਗੱਲ, ਬੰਦਾ ਟੈਨਸ਼ਨ ਫਰੀ ਹੋ ਜਾਂਦਾ ਏ। ਨਹੀਂ ਹਲਾ ਆਇਓ ਫਿਰ ਘਰਾਂ ਯਾਰ, ਕੱਖ ਵੱਢਣੇ ਜਾ ਕੇ, ਕੱਖ ਵੱਢਣੇ ਜਾ ਕੇ।
ਹਾਂ, ਉਹ ਰੇੜਾ ਤਾਂ ਮੈਂ ਲਿਆਵਾਂ, ਮੈਂ ਤਾਂ ਹੱਦਦਾ ਤੈਨੂੰ, ਮੈਂ ਆਉਂਦਾ ਜਾਂਦਾ ਵੱਢ ਦਿੰਦਾ, ਮੈਂ ਸਪੈਸ਼ਲ ਨਹੀਂ ਘਰ ਤੇ ਆਉਂਦਾ ਕੱਖਾਂ ਨੂੰ, ਤੇ ਫਿਰ ਉਹ ਡੈਡੀ ਰੇੜਾ ਲਿਆਉਂਦਾ ਆਪਣੇ, ਚੱਕ ਲੈ ਜਾਂਦਾ।
ਹੂੰ, ਠੀਕ ਹੈ। ਹੂੰ ਹੂੰ। ਹਾਂ ਹਾਂ, ਇਹ ਤਾਂ ਹੈ।
ਠੀਕ ਆ। ਆਹ ਸੀਨ ਆ ਭਾਈ, ਆਹ ਗੱਲ
ਹੂੰ। ਸਰੋਂ ਐਂ ਬਰਕਤ ਜੀ ਹੋਈ ਜਾਂਦੀ ਆ।
ਬਾਹਰ ਕਥਾ ਹੋ ਜਾਂਦੀ ਹੈ।
ਹੂੰ।
ਸਤਵੀਰ ਨੇ ਦੇਖੀ ਕਿੰਨਾ ਕੁਛ ਪਾਇਆ, ਉਹ ਸੜਕ 'ਤੇ ਬੀਜਿਆ ਹੋਇਆ ਨਾ ਉਹਨੇ, ਉਹ ਪਾਈ ਹੋਈ ਆ ਸੂਹ ਸਾਹ ਮਿੱਟੀ ਉਹਨੇ ਪਾਇਆ ਹੀ ਨਹੀਂ।
ਹਾਂ, ਜਾਨੂੰ ਆ ਸਾਗ ਮੁੱਕ ਲੈਣਾ, ਜਾਨੂੰ ਸ਼ੁਰੂ ਹੋਣਾ।
ਇੱਕ ਸਾਲ ਉਹ ਬਹੁਤ ਤੰਗ ਹੋਇਆ, ਉਹਨੇ ਦਾਤ ਨਾਲੇ ਵੱਢੀ ਹਾਰ ਕੇ, ਦਾਤ ਨਾਲ ਪਹਿਲੀ ਵਾਰ।
ਅੱਛਾ, ਠੀਕ ਹੈ। ਅੱਛਾ, ਚਲੋ ਠੀਕ ਆ, ਮੈਂ ਮਾਰਿਆ ਮਾੜਾ ਕਣਕ ਨਹੀਂ ਕਿਹੜਾ।
ਮਾਰਿਆ ਮਾਰਿਆ।
ਓਕੇ ਜੀ। ਆਓ ਜੀ ਇੱਧਰ ਹਸਵੀਰ ਆ ਗਿਆ ਤਾ ਗੰਨਾ ਛਿੱਲਣਾ ਚ। ਆਹ ਹਸਵੀਰ ਦਾ ਗੰਨਾ ਤਾਂ ਉਰੇ ਮੁੰਡਾ ਜਾਂਦਾ ਨੇ ਵੀ ਬੁੱਚ ਬੂਟੇ ਲਾਏ ਵੇ ਆ। ਆਹ ਦੇਖੋ, ਇੱਕ ਸਾਲ ਦੇ ਬੂਟੇ ਆ ਇਹ। ਇਹ ਕਹੇ ਜਿਹੇ ਬੂਟੇ ਐ ਨਸਲ ਦੇ, ਇੱਕ ਸੌ ਦਸ ਨੰਬਰ ਬੂਟੇ ਆ ਇਹ। ਦੇਖ ਕਿੰਨੇ ਕੰਮ ਦੇ ਹੋਏ ਵੇ ਆ। ਇੱਕ ਸਾਰ ਖੜੇ ਸਾਰੇ ਹੀ ਐਨ। ਬਾਕੀ ਗੰਨਾ ਉੱਧਰ ਤੋਂ ਜਾ ਕੇ ਲੱਦੂਗਾ ਇਹ। ਮਾਰਿਆ ਗਈਆਂ ਸੱਤ ਅੱਠ ਭਰੀਆਂ ਆ। ਨਾਲੇ ਮਾਰੂ ਜੇ ਖੇਤ 'ਚ ਖੜੇ ਆ ਬਹੁਤੇ, ਪਾਣੀ ਪੂਣੀ ਵੀ ਨਹੀਂ ਲੱਗਿਆ ਬੂਟਿਆਂ ਨੂੰ। ਲਓ ਜੀ, ਮਿਲੋ ਉਹਦੇ ਚਾਚੇ ਨੂੰ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਹਾਂ, ਛਿਲਤਾ ਕਰਨਾ ਹੈ।
ਹੋਰ
ਚੱਲ ਵਧੀਆ, ਇੱਕ ਪਾਸੇ ਦਾ ਕੰਮ ਨਿਬੜਿਆ।
ਹੋਰ ਕੀ ਹਾਂ ਯਾਰ, ਜਾਉਂਗੇ ਹੌਲੀ ਹੌਲੀ ਹੈ, ਚੱਲੀਆਂ ਜਾਉਂਗੇ ਇਹਦੇ ਬਾਅਦ।
ਹੁਣ ਇਹਦੇ ਬਾਅਦ ਝੱਲੀਆਂ ਵੱਢ ਲਾਉਂਗੇ, ਝੱਲੀਆਂ ਝੱਲੀਆਂ ਨਿਬੇੜ ਕੇ ਫੇਰ ਭਾਅ ਵਾਲਾ ਲਾਉਂਗੇ।
ਹਾਂ, ਉਹ ਲਪੇਟ ਕੇ ਫੇਰ ਆਉਂਗਾ।
ਵਧੀਆ ਵਧੀਆ ਆ। ਹਾਂ ਹਾਂ।
ਪੱਟਣਾ ਇਹਨਾਂ ਕਿੰਨਾ ਰੱਖਣਾ।
ਅੱਛਾ, ਠੀਕ ਆ।
ਹਾਂ,
ਇਹ 'ਚ ਹੁਣ ਕਣਕ ਬੀਜੂਗਾ।
ਇਹਦੇ ਮੈਂ ਕਣਕ ਇਹਦੇ ਮੈਂ ਕਣਕ ਬੀਜੂਗੇ।
ਠੀਕ ਆ। ਹੂੰ ਹੂੰ। ਨਾ ਵਧੀਆ ਹੈ ਨਾ, ਇਹ ਤਾਂ ਜਵੀ ਬੀਜੀ ਵੀ ਹੈ।
ਹਾਂ, ਇਹ ਤਾਂ ਜੱਦੀ ਹੈ।
ਇਵੇਂ ਜਿਹੇ ਬੂਟੇ ਲਾਉਂਗੇ।
ਨਹੀਂ, ਬੂਟਾ ਲਾਉਣਾ, ਗੰਨਾ ਲਾਉਣਾ।
ਠੀਕ ਆ। ਅੱਛਾ, ਬੂਟਾ ਹੁੰਦਾ ਗੰਨੇ 'ਚ ਹੈ।
ਹੋਰ ਬੂਟਾ ਗੰਨੇ 'ਚ ਹੋਣਾ।
ਹਾਂ, ਕਿ ਗੰਨੇ 'ਚ ਆਏ ਨਾ ਵੀ ਵਾਹਵਾ ਹੀ ਨਹੀਂ ਹੁੰਦਾ ਹੈਗਾ, ਫਿਰ ਗੰਨੇ 'ਚ ਵਧੀਆ ਬੂਟਾ ਚੱਲਦਾ ਹੈ।
ਨਹੀਂ, ਬੂਟਾ ਗੰਨੇ ਦਾ ਸੋਹਣਾ ਚੱਲ ਪੈਂਦਾ ਹੈ।
ਹਾਂ ਹਾਂ,
ਜੇ ਇਹ ਰੇਟ ਹੋਵੇ ਤਾਂ ਪੈਸੇ ਬਚ ਵੀ ਜਾਂਦੇ ਆ, ਨਹੀਂ ਘਾਟਾ ਹੀ ਪੈ ਜਾਂਦਾ ਰੇਟ ਦਾ ਬੂਟੇ ਦਾ ਨਾ ਹੋਵੇ।
ਬਸ। ਅੱਛਾ ਜੀ, ਹੋਣ ਬੂਟੇ ਹੋਣ ਨਸਲ ਦੇ।
ਹਾਂ, ਪਰ ਨਸਲ ਨਸਲ ਦਾ ਤਾਂ ਫਰਕ ਹੁੰਦਾ।
ਹਾਂ, ਆ ਦੇ ਲੈ, ਇੱਕ ਸਾਰ ਦੇ ਐ ਖੜੇ ਇੱਕ ਸਾਰ।
ਇੱਕ ਸਾਰ ਖੜੇ ਐ ਹੁਣ।
ਉਹ ਬੂਟੇ ਵੀ ਨਾਲ ਲੱਗੇ ਵੇ ਇਹਦੇ, ਉਹ ਦੇਖਦੇ ਅੱਧੋ ਅੱਧ ਫਰਕ ਪਿਆ ਵਾ ਬੂਟਿਆਂ ਦਾ।
ਹਾਂ, ਉਹਦਾ ਫਰਕ ਪੈਂਦਾ ਫਿਰ।
ਦੇਖ ਕੇ ਇਹ ਜੇ ਪਰਾਂ ਹੌਲੇ ਪਏ ਜਮਾ ਚਰੀ ਵਾਲੇ ਖੇਤ ਚ ਆ, ਗੰਨੇ ਵਾਲੇ ਚ।
ਹਾਂ ਹਾਂ ਹਾਂ
ਆਹ ਦੇਖ ਤਾਂ ਇਹਨਾਂ ਦੇ ਵੀ ਤਾਂ ਹੌਲੇ ਹੀ ਆ ਬੂਟੇ। ਆਹ
ਆਹ ਦੇ ਲੈ,
ਹਾਂ
ਆ ਵੀ ਚਰੀ ਤੀ,
ਆ ਦੇ ਲੈ ਚਰੀ ਵਾਲੇ ਆ ਦੇ
ਹਾਂ ਇਹਨਾਂ ਦੇ ਚਰੀ ਵਾਲੇ ਤੇ
ਉਹ ਵੀ ਚਰੀ ਹੈ।
ਚੰਗੇ ਖੜੇ ਆ ਬੂਟੇ।
ਜਮਾਂ ਹੀ ਹਲਕੇ ਖੜੇ ਆ।
ਉਹ ਵਿੱਚ ਕਹੀ ਜਾਂਦੇ ਇਹ ਤਾਂ ਸੇਵਾ ਪਰ ਆ ਚਰੀ, ਜਿਹੜਾ ਗੰਨੇ ਦਾ ਬੂਟਾ ਜਾਣਾ ਚਰੀ ਮੈਂ ਚੱਲ ਨਹੀਂ ਸਕਦਾ, ਜ਼ੋਰ ਲਾ ਲਵੇ ਬੰਦਾ।
ਹਾਂ ਹਾਂ, ਉਹ ਗੰਨੇ 'ਚ ਪਰ ਇਹ ਕਿਤੇ ਥੋੜਾ ਪਾਉਂਦੇ ਆ, ਉਹ ਸਾਰਾ ਬੂਟੇ ਨੂੰ ਵੀ ਲੱਗਦਾ ਹੀ ਫਿਰ।
ਹਾਂ, ਬੂਟੇ ਨੂੰ ਲੱਗਦਾ, ਨਾਲੇ ਖੇਤ ਨਹੀਂ ਬਾਹ ਹੁੰਦਾ।
ਹਾਂ ਹਾਂ
ਉਹਦੇ ਹੁਣ ਤਣੇ ਹੁੰਦੇ ਆ ਬਰੀਕ ਬਰੀਕ, ਉਹ ਵੱਢ ਹੋ ਜਾਂਦੇ ਨੇ, ਉਹ ਤਵੀ ਨੇ ਵੱਢਣੀ ਹੈ।
ਹਾਂ ਹਾਂ, ਇਹ ਤਾਂ ਹੈ।
ਉਹ ਤਾਂ ਖਰਾਕ ਘਟ ਜਣੀ, ਧਰਤੀ ਤੇ ਖਰਾਕ ਘਟ ਜਣੀ ਉਹਦੀ, ਤਾਂ ਬੂਟਾ ਚੱਲਦਾ ਵਧੀਆ।
ਹੂੰ ਹੂੰ ਲਓ ਜੀ, ਹੁਣ ਤਾਂ ਜੈਲੇ ਵਾਲੇ ਖੇਤਾਂ ਕਿ ਨਹੀਂ ਆਏ ਵੇ ਤੇ ਜੈਲੇ ਦੇ ਬੰਦੇ ਲਾਗੇ ਫੇਰ ਛਿੱਲਣ ਅੱਜ। ਇੱਧਰ ਲਾਂਗਰੀ ਲੱਗਿਆ ਵਾ ਛਿੱਲਣ, ਉਹਦਾ ਲੰਬੜਦਾਰ ਲੱਗਿਆ ਵਾ, ਬਾਕੀ ਬੰਦੇ ਉਹ ਪਰੇ ਪਾਸੇ ਛਿੱਲਦੇ ਆ। ਲਓ ਜੀ, ਬੜਾਈ ਕਰਤੀ ਇਹਨਾਂ ਨੇ ਖਾਸੀ। ਉਹ ਪਰਲਾ ਖੇਤ ਛਿੱਲ ਹੋ ਗਿਆ, ਹੁਣ ਦੂਏ ਖੇਤ 'ਚ ਆ ਗਏ। ਅੱਜ ਇਹਨਾਂ ਨੇ ਜੈਲੇ ਦੀ ਅੱਜ ਛਲਾਈ ਹੋਇਆ ਨਹੀਂ, ਕੱਲ੍ਹ ਨੂੰ ਸਵੇਰੇ ਜੈਲੇ ਦੀ ਲੋਡ ਕਰੂੰਗੇ, ਉਹਦੇ ਬਾਅਦ ਮੇਰੇ ਛਲਾਈ ਕਰੂੰਗੇ ਤੇ ਪਰਸੋਂ ਨੂੰ ਮੇਰੀ ਲੋਡ ਕਰ ਦੂੰਗੇ ਸਵੇਰੇ। ਅੱਜ ਹੋ ਗਈ ਦਸ, ਗਿਆਰਾਂ, ਬਾਰਾਂ ਤਰੀਕ ਨੂੰ ਮੇਰੀ ਲੋਡ ਕਰ ਦੂੰਗੇ। ਫਿਰ ਜੇ ਬਾਰਾਂ ਤਰੀਕ ਨੂੰ ਸਾਝਰੇ ਲੋਡ ਹੋ ਗਈ ਤਾਂ ਬਾਰਾਂ ਤਰੀਕ ਨੂੰ ਸਲਾਣੇ ਨੂੰ ਜਾਊਂਗੇ, ਨਹੀਂ ਫਿਰ ਤੇਰਾਂ ਤਰੀਕ ਨੂੰ ਸਲਾਣੇ ਜਾਊਂਗੇ। ਫਿਰ ਟਰਾਲੀਆਂ ਦੋ ਲੈ ਕੇ ਰਾਤ ਵਾਲੀਆਂ ਖਾਲੀ ਕਰਿਆ ਇਹ ਤੇ ਆ ਹੁਣ ਦੋ ਪਰਚੀਆਂ ਨੇ ਫੇਰ ਛਿੱਲ ਦੇਣੀਆਂ, ਫੇਰ ਦੋ ਲੈ ਜਾਣੀਆਂ, ਉਹ ਤੋਂ ਬਾਅਦ ਫੇਰ ਦੋ ਲੈ ਕੇ ਜਾਊਂਗੇ ਜੀ। ਲਓ ਜੀ, ਆ ਗਏ ਤੇ ਆਪਣੇ ਇੱਧਰ ਗੰਨੇ ਕਿੰਨੀ ਗੰਨਾ ਜੀ ਆਪਣਾ। ਫਿਰ ਇੱਧਰ ਆ ਜੱਗੇ ਦਾ ਆ ਗਿਆ ਤੇ ਇਹਨੂੰ ਕਰਦੇ ਆ। ਅੱਜ ਆ ਭਈਏ ਸ਼ਾਮ ਨੂੰ ਵੱਢਣ ਆਉਂਗੇ, ਕੱਲ੍ਹ ਨੂੰ ਘੜੂੰਗੇ ਤੇ ਜੈਲੇ ਦੀ ਲੋਡ ਵੀ ਕਰਨੀ ਹੈ ਕੱਲ੍ਹ ਨੂੰ ਸ਼ਾਇਦ ਉਹਦੀ, ਸ਼ਾਇਦ ਅੱਜ ਨਾ ਘੜ ਹੋਵੇ ਪੂਰੀ। ਬਾਕੀ ਆਪਣੀ ਫਿਰ ਕੱਲ੍ਹ ਨੂੰ ਚਲੀ ਲੱਦ ਕੇ ਆਪਣਾ ਕੁਛ ਘੜੂੰਗੇ, ਆਪਣੀ ਪਰਸੋਂ ਲੋਡ ਕਰੂੰਗੇ ਫਿਰ। ਇੱਕ ਆ ਜੱਗੇ ਦਾ ਗੰਨਾ ਜੀ ਵਧੀਆ ਬਥੇਰਾ ਇਹ ਵੀ, ਇਹ ਪਹੀ ਚਲੋਂ ਟੇਢਾ ਜਿਹਾ ਹੋ ਗਿਆ। ਹੁਣ ਜੱਗੇ ਨੂੰ ਵੀ ਕੱਲ੍ਹ ਨੂੰ ਕਹੂੰਗਾ ਭਾਈ ਇਹਨੂੰ ਚੱਕ ਕੇ ਮਾੜੇ ਮਾੜੇ ਵਿਹੜੇ 'ਚ ਬੰਨ੍ਹ ਦੇਈਦੇ, ਨਹੀਂ ਫਿਰ ਟਰਾਲੀ ਦੇ ਟਰੈਕਟਰ ਟਾਇਰ ਥੱਲੇ ਆ ਕੇ ਟੁੱਟ ਜਾਣਾ ਜਿਹੜਾ ਹੈਗਾ। ਇਹ ਆ ਹੈਗੇ ਇੱਕ, ਦੋ, ਤਿੰਨ ਕੁ ਮੇੜੇ ਹੀ ਹੈ। ਇੱਕ ਵਾਰ ਮਾੜਾ ਚੱਕੋ, ਟਰਾਲੀ ਦੇ ਟਾਇਰ ਥੱਲੇ ਲੰਘ ਗਿਆ ਤਾਂ ਫੇਰ ਨਹੀਂ ਕੁਛ ਵਿਗੜਦਾ। ਬਾਕੀ ਆਹ ਪਹੀ ਜਾਂਦੀ ਹੈ ਜਿਹੜੀ ਖੇਤ ਦੇ ਬਾਹਰ ਬਾਹਰ ਆ ਜਾਂਦੀ ਹੈ ਉੱਧਰ ਨੂੰ, ਇਹਨੂੰ ਵੀ ਦੇਖਦੇ ਹਾਂ ਕੱਲ੍ਹ ਨੂੰ, ਸਵਾਰਦੇ ਹਾਂ ਮਾੜਾ ਮਾੜੀ। ਟੋਏ ਹੈਗੇ ਇਹਨੂੰ ਇੱਕ ਦੋ, ਆਹ ਟੋਏ ਜਿਹੜੇ ਮਾੜੇ ਮੋਟੇ ਇਹ ਭਰੂੰਗੇ ਫਿਰ। ਆਹ ਤਾਂ ਠੀਕ ਆ ਉਰੇ ਤੇ ਇਹ ਪੱਕੀ ਹੈ ਨਾ ਇਹ।
ਬਾਕੀ ਆਹੀ ਹੈ। ਲਓ ਜੀ, ਆਹ ਕਣਕ ਆ ਗਈ ਤੀ ਆਪਣੀ ਇੱਧਰ। ਪਾਣੀ ਲਾਤਾ ਤਾ ਇਹਨੂੰ, ਫਿਰ ਇਹ ਪਾਤਾ, ਥੋੜਾ ਰੰਗ ਜਿਹਾ ਬਟਿਆ ਹੀ ਤੀ, ਚਲ ਹੋ ਜਾਣੀ ਸੈੱਟ ਜੀ ਐਂ ਤਾਂ। ਬਾਕੀ ਵਿੱਚ ਕਣਕਾਂ ਹਾਲੇ ਕੋਰ ਵੀ ਖੜੀਆਂ, ਆਹ ਕੋਰ ਖੜੀਆਂ ਹਾਲੇ, ਆਪਣੇ ਪਾਣੀ ਲੱਗ ਗਿਆ ਤਾਂ। ਅੰਬ ਹੈ ਜੀ, ਅੰਬ ਵਾਲੀ ਮੋਟਰ ਕਹਿੰਦੇ ਇਹਨੂੰ ਵੀ। ਚੱਲਦੇ ਹਾਂ ਘਰ ਨੂੰ, ਦੇਖਦੇ ਹਾਂ ਬਾਕੀ ਘਰ ਜਾ ਕੇ ਪ੍ਰੋਗਰਾਮ। ਲਓ ਜੀ, ਪਾਸੇ ਵੀ ਇੱਕ ਪਾਸੇ ਗੰਨਾ ਘੜ ਲਿਆ ਤਾਂ ਆਹ ਟਰਾਲੀ ਲਿਆ ਕੇ ਖੜਾਤੀ ਤੀ, ਫਿਰ ਹੁਣ ਦੂਏ ਪਾਸੇ ਫਿਰ ਭਈਏ ਲੱਗੇ ਵੇ ਘੜਨ, ਸ਼ਾਮ ਨੂੰ ਲੋਡ ਕਰੂੰਗੇ। ਸੌ ਕੁਇੰਟਲ ਵਾਲੀ ਪਰਚੀ ਇਹਦੀ। ਇਹਦੇ ਵਿੱਕੀ ਨਾਲ ਦੀ ਗੱਡੀ ਖੜੀ ਹੈ, ਇਹਦੀ ਸੌ ਕੁਇੰਟਲ ਦੀ ਪਰਚੀ ਹੈ, ਸੌ ਕੁਇੰਟਲ ਲੈ ਕੇ ਜਾਊਗਾ। ਆਪਣੀ ਮੋਟਰ ਆ ਗਈ ਇੱਧਰ, ਫਿਰ ਸਾਈਡ ਚੱਲਦੀ ਹੈ। ਅੱਜ ਕੋਈ ਨਹੀਂ ਹੈਗਾ ਉਰੇ, ਹੱਥ ਵੀ ਨਹੀਂ ਵੀ ਆਗੂ ਕਰਨ ਗਏ ਵੇ ਆ। ਕੰਮ ਚੱਲਦਾ ਏ। ਆਪਣੇ ਵਾਲਾ ਵੀ ਸ਼ੈੱਡ ਖਾਲੀ ਹੋ ਪਿਆ ਹੁਣ ਤਾਂ, ਟਰਾਲਾ ਉੱਧਰੇ ਘਰੇ ਖੜਾ, ਘਰੇ ਖੜਾ ਏ, ਕੱਲ੍ਹ ਨੂੰ ਫਿਰ ਲੱਦੂਗੇ। ਚਲੋ ਠੀਕ ਹੈ ਜੀ, ਮਿਲਦੇ ਹਾਂ ਫਿਰ ਕਿਸੇ ਹੋਰ ਵੀਡੀਓ 'ਚ। ਸਤਿ ਸ੍ਰੀ ਅਕਾਲ ਜੀ।